ਸਤਿਕਾਰਯੋਗ ਵੀਰੋ, ਲੁਧਿਆਣਾ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਇਹ ਚੋਣ ਆਸ਼ੂ ਜਾਂ ਉਹਦੇ ਵਿਰੋਧੀ ਦੇ ਵਿਚਕਾਰ ਨਹੀਂ ਹੈ।
ਔਰ ਨੀਚੇ
ਇਹ ਚੋਣ ਪੰਜਾਬੀਅਤ, ਪੰਜਾਬ ਦੀ ਹੋਂਦ ਦੀ ਹੈ। ਇਸ ਨੇ ਸਿੱਧ ਕਰਨਾ ਹੈ ਕਿ ਜਿਹੜੇ ਪੰਜਾਬ ਦੇ ਬਾਹਰੋਂ ਆ ਕੇ ਲੋਕ ਰਾਜ ਕਰ ਰਹੇ ਹੈ, ਉਹ ਇੱਥੇ ਰਹਿਣ ਕਿ ਨਾ ਰਹਿਣ। ਇਹ ਚੋਣ ਕੇਜਰੀਵਾਲ, ਸਤਿੰਦਰ ਜੈਨ ਵਰਗੇ, ਸਿਸੋਦੀਆ ਵਰਗੇ, ਕਿੰਨੇ ਹੀ ਨਾਮ ਗਿਣਾ ਲਓ ਜਿਹੜੇ ਦਿੱਲੀ ਤੇ ਆ ਕੇ ਇੱਥੇ ਬੈਠ ਕੇ ਰਾਜ ਕਰ ਰਹੇ ਹੈ। ਇਹ ਉਹਨਾਂ ਨੂੰ ਇੱਥੇ ਤੇ ਕੱਢਣ ਦੀ ਹੈ, ਪੰਜਾਬੀਆਂ ਦਾ ਰਾਜ ਸਥਾਪਿਤ ਕਰ। ਇੱਥੇ ਇਹ ਆਸ਼ੂ ਤੇ ਜਿਹੜਾ ਬਰਾਬਰ ਖੜਾ ਹੈ ਤੇ ਕੀ ਨਾਮ ਆ ਉਹਦਾ?
ਜੀ, ਅਰੋੜਾ ਦਾ।
ਹਾਂ, ਅਰੋੜਾ, ਉਹਦੀ ਚੋਣ ਥੋੜ੍ਹਾ ਹੈ। ਅਰੋੜਾ ਕੋਈ ਨਾ aam admi party ਦਾ ਬੰਦਾ ਥੋੜ੍ਹਾ ਹੈ, ਉਹ ਤਾਂ ਸਰਕਾਰੀ ਬੰਦਾ ਹੈ। ਜਿਹਦੀ ਸਰਕਾਰ ਆ ਜਾਂਦੀ, ਉਹਦੇ ਨਾਲ ਹੋ ਜਾਂਦਾ। ਜ਼ਿਆਦਾ ਪਿੱਛੇ ਜੇ ਸਾਡੀ ਸਰਕਾਰ ਸੀ, ਮੈਂ ਮੁੱਖ ਮੰਤਰੀ ਸੀ, ਤਾਂ ਜਿੱਦਣ ਇਲੈਕਸ਼ਨ ਪੋਲ ਲੱਗਿਆ, ਉਸ ਤੋਂ 2 ਦਿਨ ਪਹਿਲਾਂ ਮੇਰੇ ਕੋਲ ਬੈਠਾ ਸੀ। ਤੇ ਆਹ ਸਰਕਾਰ ਜਿੱਦਣ ਬਦਲ ਗਈ, ਫੇਰ ਸਾਡੇ ਕੋਲ ਆ ਕੇ ਬੈਠ ਸੀ। ਸੋ ਉਹ ਕੋਈ ਮੁੱਦਾ ਨਹੀਂ ਹੈ, ਉਹ ਕੋਈ ਚੋਣ ਦਾ ਮੋਹਰਾ ਨਹੀਂ ਹੈ। ਉਹਨੂੰ ਮੋਹਰਾ ਬਣਾ ਕੇ ਜ਼ਰੂਰ ਵਰਤ ਰਹੇ, ਲੇਕਿਨ ਚੋਣ ਹੈ ਜਿਹੜੀ ਕੇਜਰੀਵਾਲ ਦੀ ਹੈ, ਸਿਸੋਦੀਏ ਦੀ ਹੈ। ਇੱਥੇ ਆ ਸਤਿੰਦਰ ਜੈਨ ਦਾ ਲਗਾਇਆ ਹੋਇਆ ਹੈ, ਨਾਲ ਇੱਕ ਉਹਦੇ ਰਾਜਵੀਰ ਹੈ। ਸਾਰਾ ਦਿਨ ਸਾਡੇ ਲੁਧਿਆਣੇ ਦੇ ਵਿੱਚ ਪਰਚੀ ਕਰਾਈ ਜਾਂਦੀ, ਹੋਰ ਕੋਈ ਕੰਮ ਹੀ ਨਹੀਂ। ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ। ਸਾਡਾ ਇੱਕ ਆਹ ਯੂਥ ਕਾਂਗਰਸ ਦਾ ਲੀਡਰ ਚੱਕਿਆ ਵਾ ਸਾਹਨੇਵਾਲ ਤੋਂ। ਕਿੰਨੇ ਹੀ ਬੰਦਿਆਂ ਦੇ ਪਰਚੇ ਕਰਾ ਕੇ ਬੈਠੇ ਹੋਏ ਆ ਵੀ ਅਸੀਂ ਇੱਥੇ ਤੇ ਭਜਾਵਾਂ। ਕੇਜਰੀਵਾਲ ਨੇ ਆਰਡਰ ਕਰਿਆ ਕਿ ਆਸ਼ੂ ਨੂੰ ਘਰ ਤੋਂ ਨਾ ਨਿਕਲਣ ਦਿਓ ਪੁਲਿਸ ਵੀ ਤੂੰ ਹੋਈ। ਮੈਨੂੰ ਐ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਇੱਥੇ ਗੱਡਾ ਕਿਹੜਾ ਪਿਆ ਵਾ, ਕਿਆ ਇਹਨਾਂ ਦਾ ਲੈਣ ਦੇਣ ਹੈ, ਕਿਆ ਇਹ ਲੱਗਦੇ ਆ ਸਾਡੇ। ਮੈਂ ਪਹਿਲਾਂ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਆਏ, ਪੰਜਾਬ ਨੂੰ ਲੁੱਟ ਕੇ ਲੈ ਜਾਣਗੇ। ਅੱਜ ਉਹ ਗੱਲ ਸਾਬਤ ਹੋ ਰਹੀ ਹੈ ਕਿ ਇਹ ਕਾਲੇ ਅੰਗਰੇਜ਼ ਹੈ ਜਿਹੜੇ ਪੰਜਾਬ ਨੂੰ ਇੱਥੇ ਲੁੱਟਣ ਆਏ ਹੋਏ ਹੈ ਔਰ ਇੱਥੇ ਕੁਰਸੀਆਂ ਤੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਹੈ। ਸਾਡੇ ਵਾਲਾ ਜਿਹੜਾ ਝੁੱਗੂ ਹੈ ਆ ਮੁੱਖ ਮੰਤਰੀ, ਇਹ ਗੋਡੇ ਟੇਕ ਕੇ ਹੈ। ਇਹਦੇ ਤਾਂ ਜ਼ਬਰਦਸਤੀ ਸਾਈਨ ਕਰਾਉਂਦੇ ਆ। ਤੁਹਾਡੇ ਲੁਧਿਆਣੇ ਦੇ ਵਿੱਚ ਇੱਕ ਬੜੀ ਭਾਰੀ ਕਲੋਨੀ ਕੱਟ ਰਹੇ ਹੈ। ਉਹਦੇ ਵਿੱਚ ਪਹਿਲਾਂ ਇਹਨਾਂ ਨੇ ਆਪਣੇ ਬੰਦਿਆਂ ਨੂੰ ਜ਼ਮੀਨਾਂ ਦਵਾਤੀਆਂ। ਤੁਹਾਡੇ ਆਹ ਜਿਹੜਾ ਅਰੋੜਾ, ਇਹਨੇ ਵੀ ਕਾਫੀ ਖਰੀਦੀ, ਉਹਦੇ 400, 450 ਕਿੱਲਾ ਦੱਸਦੇ ਆ। 20,000 ਕਰੋੜ ਰੁਪਈਆ ਸਾਡਾ ਇਹਨਾਂ ਲੁੱਟ ਕੇ ਲੈ ਜਾਣਾ ਇੱਥੇ। 1 ਕਰੋੜ ਰੁਪਈਆ ਇੱਕ ਕਿੱਲੇ ਦਾ ਰਿਸ਼ਵਤ ਰੱਖੀ ਹੈ, ਜਿਹਨੇ ਉਹਦੀ ਕਲੋਨੀ ਪਾਸ ਕਰਾਣੀ।
ਹਜ਼ਾਰਾਂ ਕਰੋੜ ਰੁਪਈਆ ਬਾਅਦ ਦੇ ਵਿੱਚ ਇਹ ਵੈਸੇ ਲੈਣਗੇ। ਤੇ ਜਿਹੜੇ ਜ਼ਮੀਨ ਚੋਂ ਪਹਿਲਾਂ ਆਪਣੇ ਬੰਦਿਆਂ ਨੂੰ ਦਵਾ ਲਈ, ਵੱਖਰੀਆਂ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਹ ਜਿਹੜੇ ਗੈਂਗਸਟਰ ਹੈ, ਜਿੰਨੇ ਇੱਥੇ ਚੋਰੀਆਂ ਡਾਕੇ ਹੋ ਰਹੇ, ਇਹਨਾਂ ਦੇ ਪਿੱਛੇ ਇਹੀ ਲੋਕ ਹੈ। ਆ ਪਿੱਛੇ ਜੇ ਮੈਂ ਕਿਤੇ ਲੁਧਿਆਣੇ ਚ ਆਇਆ ਤਾਂ ਉਸ ਦਿਨ ਇੱਕ ਦੁਕਾਨ ਦੇ ਵਿੱਚ ਡਾਕਾ ਪਿਆ ਸੀ। ਅਸੀਂ ਉਹਦੇ ਕੋਲ ਚਲੇ ਗਏ ਪੁੱਛਣ ਵਾਸਤੇ ਹਾਲ ਚਾਲ। ਉੱਥੇ ਅਸੀਂ ਕਿਹਾ ਵੀ ਛੇਤੀ ਤੇ ਛੇਤੀ ਫੜੋ ਇਹਨਾਂ ਨੂੰ, ਜਿਹੜੇ ਡਾਕੇ ਵਾਲੇ। ਇਹਨਾਂ ਪੁਲਿਸ ਵਾਲਿਆਂ ਨੂੰ ਹੌੜਾ ਦਬੜੀ ਪੈ ਗਈ ਕਿ ਜੀ ਚੰਨੀ ਆ ਗਿਆ, ਉੱਤੇ ਤਾਂ ਰੌਲਾ ਪੈ ਗਿਆ। 20 ਮਿੰਟ ਬਾਅਦ ਜਿਹੜਾ ਇੱਥੇ ਦਾ ਸੀਪੀ ਹੈ ਔਰ ਜਿਹੜਾ ਕੈਂਡੀਡੇਟ ਹੈ, ਉਹ ਦੋ ਬੰਦਿਆਂ ਨੂੰ ਲੈ ਕੇ ਚਲੇ ਗਏ, ਇਹਨੇ ਡਾਕਾ ਮਾਰਿਆ ਸੀ। ਮੈਂ ਪੁੱਛਣਾ ਚਾਹੁੰਦਾ, ਬਿਠਾਏ ਹੋਏ ਕਿੱਥੇ ਸੀ? ਕਿਹੜੇ ਖੂੰਜੇ 'ਚ, ਕਿਹੜੀ ਖੱਡ 'ਚ ਬਿਠਾਏ ਹੋਏ ਸੀ ਜਿਹੜੇ ਜਦੇ ਕੱਢ ਲਿਆਂਦੇ ਯਾਰ? ਤੇ ਜਦ ਅਸੀਂ ਰੌਲਾ ਪਾਇਆ, ਇਹਦਾ ਮਤਲਬ ਇਹ ਹੈ ਕਿ ਦਹਿਸ਼ਤ ਪਾਉਣ ਨੂੰ ਇਹੀ ਬੰਦੇ ਭੇਜਦੇ ਡਾਕੇ ਕਰਨ ਵਾਸਤੇ, ਇਹੀ ਚੋਰੀਆਂ ਕਰਨ ਵਾਸਤੇ, ਇਹੀ ਫਿਰੌਤੀਆਂ ਮੰਗਦੇ ਆ, ਇਹੀ ਇੱਥੇ ਫਿਰੌਤੀਆਂ ਲੈਂਦੇ ਆ। ਪੁਲਿਸ ਦੇ ਨਾਲ ਮਿਲ ਕੇ ਹਰ ਕਾਰਖਾਨੇਦਾਰ ਨੂੰ, ਹਰ ਦੁਕਾਨਦਾਰ ਨੂੰ ਇਹਨਾਂ ਨੇ ਲੁੱਟਣ ਨੂੰ ਲਾਇਆ ਹੋਇਆ। ਟੈਲੀਫੋਨ ਆਉਂਦਾ ਹੈ, ਇੰਨੇ ਲੱਖ ਰੁਪਈਆ ਭੇਜੋ ਨਹੀਂ ਤਾਂ ਗੋਲੀ ਮਾਰ ਦਊਂ, ਇੰਨੇ ਲੱਖ ਰੁਪਈਆ ਭੇਜ ਦਿਓ ਨਹੀਂ ਤਾਂ ਤੁਹਾਨੂੰ ਚੱਕ ਲੈ ਜਾਵਾਂਗੇ। ਆਹ ਸਰਕਾਰਾਂ ਹੁੰਦੀ ਹੈ। ਇਹ ਬਦਲਾਅ ਨੂੰ ਉਡੀਕਿਆ ਸੀ, ਦੇਖਦੇ ਸੀ ਬਦਲਾਵ ਨੂੰ, ਇਹ ਬਦਲਾ ਲੈਣ ਲੱਗ ਗਏ। ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕਿਆ ਪੰਜਾਬ ਦੇ ਵਿੱਚ ਕੋਈ ਨੌਜਵਾਨ, ਕੋਈ ਕੁੜੀ ਮੁੰਡਾ ਬਚਿਆ ਨਹੀਂ ਜਿਹਨੂੰ ਚੇਅਰਮੈਨੀਆਂ ਦੇ ਦੇਣ, ਜਿਹਨੂੰ ਰਾਜ ਸਭਾ ਦੀਆਂ ਮੈਂਬਰੀਆਂ ਦੇ ਦਿੰਦੇ? ਆ ਕੱਲ੍ਹ ਚੇਅਰਮੈਨ ਲਗਾਏ ਹੈ, ਇੱਕ ਲਗਾਇਆ ਪੋਲਿਊਸ਼ਨ ਕੰਟਰੋਲ ਬੋਰਡ ਦਾ, ਉਹ ਇਹਨਾਂ ਦਾ ਇੱਕ ਸੰਦੀਪ ਪਾਠਕ ਹੈ, ਉਹਦਾ ਪੀਏ ਹੈ, ਯੂਪੀ ਦਾ ਬੰਦਾ ਹੈ, ਤੇ ਉਹਨੂੰ ਸਭ ਤੋਂ ਅਹਿਮ ਜਿਹੜੀ ਚੇਅਰਮੈਨੀ ਹੈ, ਬੋਰਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਦਾ ਚੇਅਰਮੈਨ ਲਗਾਤਾ ਯੂਪੀ ਚੋਂ ਲਿਆ ਕੇ।
ਉਹ ਰੀਨਾ ਗੁਪਤਾ ਦਿੱਲੀ ਤੋਂ, ਰੀਨਾ ਗੁਪਤਾ।
ਉਹ ਦੂਸਰੇ ਦਾ ਹੈ। ਉਹਨੂੰ ਲਾਇਆ ਪੰਜਾਬ ਲੈਂਡ ਇੰਡਸਟਰੀ ਡਿਵੈਲਪਮੈਂਟ ਬੋਰਡ ਦਾ, ਸਾਰੀ ਇੰਡਸਟਰੀ ਨੂੰ ਉਹ ਲੁੱਟੇਗਾ। ਤੇ ਦੂਸਰੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਉਹ ਲਗਾਈ ਹੈ ਰੀਨਾ ਗੁਪਤਾ, ਉਹ ਦਿੱਲੀ ਦੀ aam admi party ਦੀ ਇਹਨਾਂ ਦੀ ਸੈਕਟਰੀ ਹੈ। ਵੀ ਸਾਡੇ ਪਾਸ ਇੱਥੇ ਕੁੜੀਆਂ ਸਾਡੀਆਂ ਬਚੀਆਂ ਹੀ ਨਹੀਂ, ਸਾਡੇ ਪਾਸ ਕੋਈ ਪੜ੍ਹੀ ਲਿਖੀ ਲੇਡੀ ਨਹੀਂ ਹੈ।
ਜਿਹੜੀਆਂ aam admi party ਵਾਸਤੇ ਇੰਨਾ ਕੁਝ ਕੰਮ ਕਰਦੀਆਂ ਸੀ, ਉਹ ਕਿੱਥੇ ਜਾਣਗੀਆਂ? ਹੁਣ ਬਾਹਰੋਂ ਲਿਆ ਕੇ ਕਿਉਂ ਚੇਅਰਮੈਨ ਲਗਾਉਂਦੇ ਆ? ਹੁਣ ਤੀਸਰਾ ਰਾਉਂਡ ਲੱਗੇ, ਇੱਕ ਉਹ ਗੁਜਰਾਤ ਦਾ ਹੈ, ਉਹ ਥੋੜੇ ਜਿਹੇ ਤੁਹਾਨੂੰ ਖਬਰ ਮਿਲ ਜੇਗੀ ਕਿ ਤੀਸਰਾ ਵੀ ਲੱਗ ਗਿਆ। ਕੋਈ ਗੁਜਰਾਤੀ ਲੱਗ ਰਿਹਾ, ਕੋਈ ਦਿੱਲੀ ਵਾਲਾ ਲੱਗ ਰਿਹਾ, ਕੋਈ ਯੂਪੀ ਤੇ ਆ ਕੇ ਲੱਗ ਰਿਹਾ। ਫਿਰ ਅੱਜ ਉਹ ਚੰਨੀ ਦੀ ਗੱਲ ਸੱਚੀ ਹੋ ਗਈ ਨਾ ਕਿ ਇਹ ਕਾਲੇ ਅੰਗਰੇਜ਼ ਹੈ, ਬਾਹਰ ਦੇ ਆ ਕੇ ਲੁੱਟਣਗੇ, ਤੇ ਬਾਹਰ ਦੇ ਆ ਕੇ ਲੁੱਟ ਰਹੇ। ਅੱਜ ਜਿਹੜੀ ਆਸ਼ੂ ਦੀ ਚੋਣ ਹੈ, ਇਹ ਲੜਾਈ ਸਾਡੀ ਇਹ ਹੈ ਕਿ ਇਹ ਸਰਕਾਰ ਇਸੇ ਤਰ੍ਹਾਂ ਸਾਨੂੰ ਲੁੱਟ ਕੇ ਲਿਜਾਤੀ ਰਹੇਗੀ, ਇਸੇ ਤਰ੍ਹਾਂ ਗੈਂਗਸਟਰ ਚੱਲਦੇ ਰਹਿਣਗੇ, ਇਸੇ ਤਰ੍ਹਾਂ ਲੁੱਟਾਂ ਖੋਹਾਂ ਚੱਲਦੀਆਂ ਰਹਿਣਗੀਆਂ, ਇਸੇ ਤਰ੍ਹਾਂ ਚੋਰੀਆਂ ਹੋਣਗੀਆਂ। ਇਹ ਸਾਰਾ ਕੁਝ ਰੋਕਣ ਵਾਸਤੇ ਸਾਨੂੰ ਆਸ਼ੂ ਨੂੰ ਜਿਤਾਉਣਾ ਪੈਣਾ। ਅਰੋੜੇ ਨੂੰ ਜਿਤਾ ਕੇ ਕੋਈ ਫਰਕ ਨਹੀਂ ਪੈਣਾ। ਅਰੋੜੇ ਨੂੰ ਜਿਤਾ ਦੋਗੇ, 94 ਜਾਂ 95 ਹੋ ਜਾਓਗੇ, ਪਤਾ ਨਹੀਂ 95 ਦਾ 96 ਹੋ ਜਾਓਗੇ। ਇਹ ਜਿਹੜੀ ਇਹਨਾਂ ਦੀ ਬਰਾਤ ਹੈ, ਉਹਦੇ 'ਚ ਇੱਕ ਜੇ ਹੋਰ ਵੀ ਛੱਡ ਦੋਗੇ ਤਾਂ ਕਿਆ ਫਰਕ ਪੈਣਾ? ਲੇਕਿਨ ਜੇ ਆਸ਼ੂ ਜਿੱਤਦਾ ਹੈ, ਕਿਉਂਕਿ ਪਹਿਲਾਂ ਇਹਨਾਂ ਨੂੰ ਪਤਾ ਸੀ, ਆਸ਼ੂ ਨੂੰ ਲਬੇੜਨ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਡਰਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ, ਆਸ਼ੂ ਨੂੰ ਘਸਾਉਣ ਦੀ ਕੋਸ਼ਿਸ਼ ਬਥੇਰੀ ਕੀਤੀ ਹੈ। 1.5 ਸਾਲ ਘਸਾਈ ਗਿਆ ਜੇਲ੍ਹ ਵਿੱਚ, ਬਾਹਰ ਆਇਆ ਫਿਰ ਅੰਦਰ ਲੈ ਗਏ। ਲੇਕਿਨ ਇਹ ਆਸ਼ੂ ਹੈ, ਇਹ ਲੁਧਿਆਣੇ ਦਾ ਪੁੱਤਰ ਹੈ, ਇਹ ਤੁਹਾਡਾ ਬੇਟਾ ਹੈ, ਜਿਹੜਾ ਲਿਬੜਿਆ ਨਹੀਂ, ਜਿਹੜਾ ਕਲੀਨ ਨਿਕਲਿਆ ਹੈ, ਜਿਹੜਾ ਸਾਫ ਸੁਥਰਾ ਹੋ ਕੇ ਹਾਈ ਕੋਰਟ ਨੇ ਸਾਰੇ ਕੇਸਾਂ 'ਚੋਂ ਬਰੀ ਕੀਤਾ ਹੈ ਕਿ ਇਹਦਾ ਕੋਈ ਕਸੂਰ ਨਹੀਂ ਹੈ। ਇਹਨਾਂ ਨੇ ਜਿਹੜੇ ਉਹਦੇ ਨਾਲ ਧੱਕੇ ਕੀਤੇ, ਇਹਨਾਂ ਨੇ ਉਹਦੇ ਨਾਲ ਜਿਹੜੀ ਜ਼ਬਰਦਸਤੀ ਕੀਤੀ, ਇਹਨਾਂ ਨੇ ਇਹਦੇ ਨਾਲ ਜਿਹੜਾ ਧੋਖਾ ਕੀਤਾ, ਉਹਦੇ 1.5 ਸਾਲ ਉਹਦੇ ਪਰਿਵਾਰ ਨੂੰ ਤੇ ਉਹਨੂੰ ਰੁਆਇਆ, ਉਸ ਦਾ ਬਦਲਾ ਅੱਜ ਲੁਧਿਆਣੇ ਵਾਲੇ ਲੋਕ ਲਿਆ। ਉਹ ਲੁਧਿਆਣੇ ਨੂੰ ਕੁੱਟਿਆ, ਆਸ਼ੂ ਨੂੰ ਨਹੀਂ ਕੁੱਟਿਆ, ਉਹ ਪੰਜਾਬੀਆਂ ਨੂੰ ਕੁੱਟਿਆ ਇਹਨਾਂ ਨੇ, ਕੇਜਰੀਵਾਲ ਨੇ। ਹੁਣ ਵੀ ਇੱਕ ਅਫਸਰ ਕਹਿੰਦਾ ਜੀ ਮੈਨੂੰ ਤੁਸੀਂ ਬਦਲੇ ਦਿਓ, ਪਰ ਮੈਂ ਆਸ਼ੂ ਨੂੰ ਨਹੀਂ ਫੜਦਾ। ਹੁਣ ਫੇਰ ਕਹਿ ਰਹੇ ਤੇ ਕਿ ਆਸ਼ੂ ਨੂੰ ਘਰ ਤੇ ਨਿਕਲਣਾ ਬੰਦ ਕਰੋ, ਆਸ਼ੂ ਨੂੰ ਨਿਕਲਣ ਦੇ ਨਾਲ ਕੇਜਰੀਵਾਲ ਨੇ ਕਿਹਾ ਸਾਹਮਣੇ, ਮੈਨੂੰ ਸਾਫ਼ ਇਸ ਗੱਲ ਦੀ ਗਵਾਹੀ ਬੰਦਾ ਭਰਦਾ ਜਿਹਦੇ ਸਾਹਮਣੇ ਕਿਹਾ ਕਿ ਜੀ ਆਸ਼ੂ ਨੂੰ ਘਰ ਸੇ ਨਹੀਂ ਨਿਕਲने दो, उसको पकड़ के अंदर क्यों नहीं देते आप, आपको क्यों लगा रखा है यहाँ? ਇਹ ਕੇਜਰੀਵਾਲ ਦੇ ਸ਼ਬਦ ਹੈ, ਕਿਸੇ ਹੋਰ ਦੇ ਨਹੀਂ ਹੈ। ਸੋ ਅਜਿਹੇ ਲੋਕ ਅੱਜ ਸਾਡੇ ਪਾਸ ਇੱਥੇ ਰਾਜ ਕਰ ਰਹੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਤੇ ਪੰਜਾਬ ਨੂੰ ਲੀਰੋ ਲੀਰ ਕਰ ਰਹੇ, ਪੰਜਾਬ ਨੂੰ ਲੁੱਟ ਕੇ ਲਿਜਾ ਰਹੇ। ਇਹਨਾਂ ਨੂੰ ਉੱਥੇ ਭਜਾਉਣ ਵਾਸਤੇ ਸਾਨੂੰ ਆਸ਼ੂ ਨੂੰ ਵੋਟ ਪਾਉਣੀ ਪੈਣੀ।
ਆਸ਼ੂ ਨੂੰ ਅੱਗੇ ਕਰਨਾ ਪੈਣਾ ਹੈ। ਆਸ਼ੂ ਦੇ ਨਾਲ ਜਿਹੜੀ ਹੋਈ ਹੈ, ਉਹਦਾ ਲੁਧਿਆਣੇ ਵਾਲੇ ਬਦਲਾ ਲੈਣਗੇ। ਤੇ ਲੁਧਿਆਣੇ ਦੇ ਲੋਕਾਂ ਨੂੰ ਮੈਂ ਅਪੀਲ ਕਰਨ ਆਇਆ ਕਿ ਇਕੱਠੇ ਹੋ, ਏਕਤਾ ਕਰੋ। ਤੁਹਾਡੇ 100 ਉਹਦੇ ਨਾਲ ਦੂਸਰੇ ਨਾਲ ਯਾਰੀ ਦੋਸਤੀ ਹੋ ਸਕਦੀ ਹੈ, ਕਿਸੇ ਦੀ ਫੈਕਟਰੀ ਸਾਂਝੀ ਹੋ ਸਕਦੀ, ਕੋਈ ਉਹਦਾ ਵਰਕਰ ਹੋ ਸਕਦਾ ਹੈ, ਲੇਕਿਨ ਉਹਦੀ ਲੜਾਈ ਨਹੀਂ ਹੈ, ਉਹਦੀ ਇਲੈਕਸ਼ਨ ਨਹੀਂ ਹੈ, ਉਹਦਾ ਇਕੱਲਾ ਨਾਮ ਹੈ। ਇਹ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣ ਵਾਸਤੇ, ਉਹਦਾ ਰਾਜ ਸਭਾ ਦਾ ਮੈਂਬਰ ਹੈਗਾ, ਰਾਜ ਸਭਾ ਬੜੀ ਹੁੰਦੀ ਹੈ ਐਮਐਲਏ ਨਾਲੋਂ, ਫਿਰ ਉਹਨੂੰ ਬਣਨ ਦੀ ਕਿਆ ਲੋੜ ਹੈ, ਦੁਬਾਰੇ ਉਹਨੂੰ ਬਣਾਉਣ ਦੀ ਕਿਆ ਲੋੜ ਹੈ ਆਪਾਂ ਨੂੰ? ਜੇ ਉਸੀ ਨੂੰ ਜਿਤਾਉਣਾ ਤਾਂ ਜਿੱਤਿਆ ਬਾਈ ਹੈ ਰਾਜ ਸਭਾ ਦਾ ਮੈਂਬਰ। ਇਹ ਤਾਂ ਤੁਸੀਂ ਕੇਜਰੀਵਾਲ ਨੂੰ ਜਿਤਾਉਣ ਲੱਗੇ ਹੋ। ਜੇ ਉਹਨੂੰ ਇੱਥੇ ਜਿਤਾਉਂਦੇ ਤਾਂ ਕੇਜਰੀਵਾਲ ਨੇ ਰਾਜ ਸਭਾ ਦਾ ਮੈਂਬਰ ਬਣਨਾ। ਇਸ ਕਰਕੇ ਮੈਂ ਫੇਰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਗਰੀਬ ਗੁਰਬੇ ਨੂੰ, ਸਾਰੇ ਮਾਈ ਭਾਈ ਨੂੰ, ਸਾਰੇ ਬੀਬੀਆਂ ਨੂੰ, ਸਾਰੇ ਇੰਡਸਟਰੀਅਲਿਸਟ ਨੂੰ, ਵਰਕਰਾਂ ਨੂੰ ਕਿ ਇਕੱਠੇ ਹੋ ਲੁਧਿਆਣੇ ਵਾਲਿਓ। ਅੱਜ ਤੁਹਾਡੀ ਪਰਖ ਦੀ ਘੜੀ ਹੈ। ਅੱਜ ਤੁਸੀਂ ਪੰਜਾਬ ਦਾ, ਪੰਜਾਬੀਅਤ ਨੂੰ ਬਚਾਉਣਾ ਹੈ। ਅੱਜ ਸੂਬੇ ਨੂੰ ਬਚਾਉਣ ਦੀ ਗੱਲ ਹੈ। ਅੱਜ ਸੂਬੇ ਨੂੰ ਜਿਹੜੇ ਲੁੱਟਣ ਆਏ ਵੀ ਕਾਲੇ ਅੰਗਰੇਜ਼, ਇਹਨਾਂ ਨੂੰ ਇੱਥੇ ਕੱਢਣ ਦੀ ਗੱਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਹਿਬ, ਪਿੱਛੇ ਜਿਹੇ ਸੌ ਇੰਸਪੈਕਟਰ ਦੀਆਂ ਪੁੱਛ ਦੀ ਯਾਤਰਾ, ਜਿਹਦੇ ਵਿੱਚ ਕਿ 7 ਹਰਿਆਣੇ ਤੋਂ, ਇੱਕ ਪੰਜਾਬ।
ਮੈਂ ਆਹੀ ਰਾਮਲੀਲਾ ਸੁਣਾ ਕੇ ਹਟਿਆ। ਬੰਦੇ ਹੁਣ ਪੁੱਛਣ ਦੀ ਲੋੜ ਨਹੀਂ ਵੀ ਸੀਤਾ ਕੌਣ। ਇਹ ਬੰਦਿਆਂ ਦਾ ਕੰਮ ਹੀ ਹੈ ਕਿ ਬਾਹਰ ਦੇ ਬੰਦਿਆਂ ਨੂੰ ਨੌਕਰੀਆਂ ਦੇਣੀ, ਬਾਹਰ ਦੇ ਬੰਦਿਆਂ ਨੂੰ ਚੇਅਰਮੈਨੀਆਂ ਦੇਣੀਆਂ। ਸਾਡੇ ਮੁੰਡੇ ਕਿਆ ਕਰਨਗੇ ਯਾਰ, ਸਾਡੀਆਂ ਕੁੜੀਆਂ ਕਿਆ ਕਰਨਗੀਆਂ? ਇਹ ਬਾਹਰ ਦਿਆਂ ਨੂੰ ਨੌਕਰੀਆਂ, ਬਾਹਰ ਦਿਆਂ ਨੂੰ ਚੇਅਰਮੈਨੀਆਂ, ਬਾਹਰ ਦਿਆਂ ਨੂੰ ਰਾਜਿਆ ਸਭਾ, ਉਹ ਫੇਰ ਅਸੀਂ ਤੁਹਾਤੇ ਕਿਆ ਕਰਾਉਣਾ ਵੀ ਇੱਥੇ? ਸਾਡੇ ਬੰਦੇ ਮੁੰਡੇ ਕਿੱਥੇ ਜਾਣਗੇ ਜਿਹੜੇ ਨੇ ਜ਼ਮੀਨਾਂ ਵੇਚ ਕੇ ਇਹਨਾਂ ਦੇ ਮਗਰ ਲੱਗੇ ਸੀ, ਜਿਹੜੇ ਅੱਜ ਆਪਣਾ ਸਾਰਾ ਕੁਝ ਤਬਾਹ ਕਰੀ ਬੈਠੇ। aam admi party ਕੇ ਬਦਲਾਵ ਆ ਰਿਹਾ, ਇਨਕਲਾਬ ਆ ਰਿਹਾ। ਹੁਣ ਕਿੱਥੇ ਗਈ ਇਨਕਲਾਬ ਵਾਲੀ ਪੱਗ ਵੀ ਨਹੀਂ ਬੰਨ੍ਹਦਾ ਪੱਗ ਉਹ ਜਿਹੜਾ ਸਾਡੇ ਵਾਲਾ, ਕਿਆ ਨਾਮ ਆ ਉਹਦਾ, ਹੁਣ ਸਾਡੇ ਵਾਲਾ ਸੀਐਮ bhagwant mann, ਉਹ ਤੁਰਲਾ ਜਿਹਾ ਖਤਮ ਹੋ ਗਿਆ, ਹੁਣ ਪੱਗ ਵੀ ਸਿੱਧੀ ਹੋ ਗਈ, ਆਪ ਨਹੀਂ ਬੰਨ੍ਹਣੀ ਹੁੰਦੀ, ਕੋਈ ਬੰਨ੍ਹ ਕੇ ਰੱਖਦਾ ਸੀ ਸ਼ਰਾਬੀ।
ਕਈ ਪਿੰਡਾਂ ਦੀ ਜਾਂ ਕਹਾ ਇਹ ਇੱਕ ਜਾਂ ਪਾਣੀ ਜਲ ਨਹੀਂ ਇਸ ਗੱਲ ਉਹ ਤਾਂ ਕਿ ਕੈਪਟਨ
ਲੁੱਟਣ ਵਾਸਤੇ ਹੋ ਰਿਹਾ ਸਾਰਾ ਕੁਝ। ਪਹਿਲਾਂ ਆਪਣੇ ਬੰਦਿਆਂ ਨੂੰ ਜ਼ਮੀਨਾਂ ਦਵਾ ਲੀਆਂ। ਆ ਤੁਹਾਡੇ ਅਰੋੜੇ ਨੇ ਪੁੱਛ ਲਓ ਵੀ ਤੇਰੀ ਕਿੰਨੀ ਜ਼ਮੀਨ ਹੈ ਕੋਈ ਅਰੋੜੀ, ਇਹਨੇ ਪਤਾ ਨਹੀਂ ਕਿੰਨਿਆਂ ਦੇ 450 ਏਕੜ ਦੇ ਦੱਸਦੇ, ਮੈਨੂੰ ਐਗਜ਼ੈਕਟ ਨਹੀਂ ਪਤਾ, ਮੈਂ ਸੁਣੀ ਸੁਣਾਈ ਗੱਲ ਦੱਸ ਰਿਹਾ ਕਿ 450 ਏਕੜ ਦੇ ਤਾਂ ਇਹਨੇ ਬਿਆਨੇ ਲਾਏ ਵੇ ਔਰ ਰਜਿਸਟਰੀਆਂ ਕਰਾਈਆਂ ਬਹੁਤੀਆਂ। ਔਰ ਅਜਿਹੇ ਇਹਨਾਂ ਦੇ ਹੀ ਬੰਦੇ ਉਰੇ ਸਤਿੰਦਰ ਜੈਨ ਬੈਠਾ, ਇੱਕ ਰਾਜਵੀਰ ਬੈਠਾ ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕੰਨੀ ਹੁੰਦਾ ਸੀ, ਅੱਜ ਕੱਲ੍ਹ ਉਹਨੂੰ ਛੱਡ ਗਿਆ ਤੇ ਅੱਜ ਕੱਲ੍ਹ ਉਹ ਹੈਗਾ ਕੇਜਰੀਵਾਲ ਕੰਨੀ। ਔਰ ਇਹਨਾਂ ਦਾ ਆਪਸ 'ਚ ਵੀ ਲੜਾਈ ਹੈ ਨਾ, ਉਹਨੂੰ ਤਾਂ ਵਿਚਾਰੇ ਨੂੰ ਘੁੱਗੂ ਬਣਾ ਕੇ ਅੰਦਰ ਬਿਠਾਇਆ ਹੋਇਆ ਭਗਵੰਤ ਮਾਨ ਨੂੰ, ਤਾਂ ਨਾ ਕੋਈ ਮਿਲਣ ਦਿੰਦੇ, ਨਾ ਉਹਨੂੰ ਕੋਈ ਹੁਕਮ ਹੈ ਉਹ ਕੋਈ ਗੱਲ ਕਰੇ। ਸਾਈਨ ਕਰਨੇ ਵੀ ਉਹਨੂੰ ਫਾਈਲ ਭੇਜ ਦਿੰਦੇ ਵੀ ਕਰਕੇ ਭੇਜ, ਉਹ ਇਹ ਫਾਈਲ ਪਰ ਸਾਈਨ ਨਹੀਂ ਤਾਂ ਕਰ ਰਿਹਾ। ਉਹਨੂੰ ਫਿਰ ਹੁਕਮ ਕਰਿਆ ਗਿਆ ਕਿ ਦੇਖ ਲੈ ਕੁਰਸੀ ਰੱਖਣੀ ਕਿ ਕਿਆ ਕਰਨਾ। ਸੋ ਇਹ ਸਾਰੀਆਂ ਠੱਗੀਆਂ, ਇਹ ਪੰਜਾਬ ਨੂੰ ਠੱਗ ਰਹੇ। ਪੰਜਾਬ ਦੇ ਲੋਕੋ ਸਮਝੋ, ਮੈਂ ਬੜਾ ਪਿੱਟਿਆ ਤੁਹਾਨੂੰ 3.5 ਸਾਲ ਪਹਿਲਾਂ ਕਿ ਇਹਨਾਂ ਤੇ ਬਚ ਜਾਓ। ਹੁਣ ਲੋਕ ਚਪੇੜਾਂ ਮਾਰ ਰਹੇ ਆਪਣੇ ਮੂੰਹ ਪਰ ਕਿ ਕਿਹੜੇ ਟਾਈਮ ਇਹਨਾਂ ਨੂੰ ਚੁਣ ਲਿਆ ਤੇ ਸਾਡਾ ਨੁਕਸਾਨ ਹੋ ਗਿਆ।